ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਸੂਤਰਾਂ ਦੇ ਹਵਾਲੇ ਤੋਂ ਕੁਝ ਪਤਾ ਲੱਗਾ ਹੈ ਕਿ ਸਾਡੇ ਹੀ ਆਪਣੇ ਮੈਂਬਰ ਸਾਹਿਬਾਨ, ਜਿਨ੍ਹਾਂ ਨੂੰ ਕੁਝ ਇਤਰਾਜ਼ ਹੋਇਆ ਹੈ ਕਿ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ, ਜਿਨ੍ਹਾਂ ਨੇ ਪਿਛਲੇ ਦਿਨਾਂ 'ਚ ਹਰਿਆਣਾ ਕਮੇਟੀ ਦੇ ਕੁਝ ਆਪਣੇ ਮੈਂਬਰ ਜਿਹੜੇ ਚੁਣੇ ਗਏ, ਚੇਅਰਮੈਨ ਚੁਣੇ ਗਏ, ਉਹਦੇ ਨਾਲ ਜਿਹੜੀਆਂ ਸਬ ਕਮੇਟੀਆਂ ਬਣਾਈਆਂ, ਉਹਨਾਂ ਉੱਤੇ ਇਤਰਾਜ਼ ਲਗਾਇਆ ਹੈ ਕਿ ਪ੍ਰਧਾਨ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਇਸ ਤਰ੍ਹਾਂ ਆਪਣੀ ਲੈਟਰ ਪੈਡ ਦੇ ਉੱਤੇ, ਆਪਣੀ ਪੱਧਰ ਦੇ ਉੱਤੇ ਉਹ ਚੁਣ ਸਕੇ। ਉਹਦੇ ਲਈ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂ ਸਪੋਕਸਮੈਨ ਹੋਣ ਦੇ ਨਾਤੇ ਬੇਨਤੀ ਕਰਦਾ ਹਾਂ, ਜੇ ਇਤਰਾਜ਼ਯੋਗ ਇਹ ਰਿਪੋਰਟ ਹੈ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰੀਆਂ ਕਮੇਟੀਆਂ, ਐਜ ਏ ਸਪੋਕਸਮੈਨ ਬੇਨਤੀ ਕਰਦਾ, ਸਾਰੀਆਂ ਕਮੇਟੀਆਂ ਤੇ ਨਾਲ ਹੀ ਚੇਅਰਮੈਨੀਆਂ ਜਿਹੜੀਆਂ ਉਹ ਭੰਗ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੁਣੇ-ਹੁਣੇ ਮੇਰੇ ਨਾਲ ਖੜੇ ਸਪੋਕਸਮੈਨ ਹੋਰਾਂ ਨੂੰ ਜਾਣਕਾਰੀ ਮਿਲੀ ਹੈ ਸੂਤਰਾਂ ਦੇ ਮੁਤਾਬਿਕ ਵੀ ਕੁਝ ਮੈਂਬਰ ਸਾਹਿਬਾਨ ਸਾਡੇ ਸਖਤ ਇਤਰਾਜ਼ ਕਰ ਰਹੇ ਨੇ ਕਿ ਪ੍ਰਧਾਨ ਸਾਹਿਬ ਕੋਲ ਕੋਈ ਅਖਤਿਆਰ ਨਹੀਂ ਕਿ ਆਪਣੇ ਲੈਟਰ ਪੈਡ ਤੇ ਆਪਣੇ ਵੱਲੋਂ ਚੇਅਰਮੈਨੀਆਂ ਨੂੰ ਨਿਯੁਕਤ ਕਰਨਾ ਅਤੇ ਸਬ ਕਮੇਟੀਆਂ ਗਠਿਤ ਕਰਨਾ। ਮੈਂ ਵੀ ਘੋਖ ਕੀਤੀ ਹੈ ਤੇ ਆਪਣੇ ਵਕੀਲਾਂ ਨਾਲ ਵੀ ਇਸ ਗੱਲ ਦੀ ਰਾਏ ਲਈ ਹੈ। ਇਹ ਠੀਕ ਹੈ ਕਿ ਇਹ ਸਕੱਤਰ ਵੱਲੋਂ ਹੀ ਮੈਂ ਆਰਡਰ ਬੁੱਕ ਤੇ ਪਾ ਕੇ ਉਸ ਤੋਂ ਬਾਅਦ ਸਕੱਤਰ ਵੱਲੋਂ ਹੀ ਇਹ ਚੇਅਰਮੈਨੀਆਂ ਅਲਾਟ ਕੀਤੀਆਂ ਜਾਣੀਆਂ ਹਨ ਅਤੇ ਸਬ ਕਮੇਟੀਆਂ ਇਹ ਬਣਾਈਆਂ ਜਾਣੀਆਂ ਸਨ। ਮੈਂ ਹੁਣ ਤੋਂ ਹੀ ਤੁਰੰਤ ਪ੍ਰਭਾਵ ਤੋਂ ਆਪਣੇ ਉਹਨਾਂ ਮੈਂਬਰ ਸਾਹਿਬਾਨਾਂ ਦਾ ਆਦਰ ਸਨਮਾਨ ਕਰਦਾ ਹੋਇਆ, ਉਹਨਾਂ ਦਾ ਧੰਨਵਾਦ ਕਰਦੇ ਹੋਇਆ, ਜਿਨ੍ਹਾਂ ਨੇ ਮੁੱਦਾ ਚੁੱਕਿਆ ਹੈ ਅਤੇ ਸਾਡੇ ਸਪੋਕਸਮੈਨ ਨੇ ਜੋ ਮੇਰੇ ਤੱਕ ਅਪੀਲ ਕੀਤੀ ਹੈ, ਮੈਂ ਇਹਨਾਂ ਦੀ ਪ੍ਰਵਾਨਗੀ ਕਰਦਾ ਹੋਇਆ ਤੁਰੰਤ ਪ੍ਰਭਾਵ ਹੁਣੇ ਤੋਂ ਹੀ ਜਿੰਨੀਆਂ ਚੇਅਰਮੈਨੀਆਂ ਬਣੀਆਂ ਨੇ, ਜਿੰਨੀਆਂ ਸਬ ਕਮੇਟੀਆਂ ਬਣੀਆਂ ਨੇ, ਤੁਰੰਤ ਪ੍ਰਭਾਵ ਤੋਂ ਉਹਨਾਂ ਨੂੰ ਮੈਂ ਰੱਦ ਕਰਦਾ ਹਾਂ ਤੇ ਜਿੰਨਾ ਚਿਰ ਤੱਕ ਅਗਾਂਹ ਜਿੰਨਾ ਚਿਰ ਮੇਰੇ ਕੋਲ ਪਾਵਰ ਨਹੀਂ ਆ ਜਾਂਦੀ ਤੇ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਅਗਲੀਆਂ ਚੇਅਰਮੈਨੀਆਂ ਤੇ ਸਬ ਕਮੇਟੀਆਂ ਨਿਯੁਕਤ ਕੀਤੀਆਂ ਜਾਣਗੀਆਂ। ਤੇ ਮੈਂ ਬੇਨਤੀ ਕਰਨਾ ਹੈੱਡ ਆਫਿਸ ਨੂੰ, ਇਹ ਤੁਰੰਤ ਪ੍ਰਭਾਵ ਤੇ ਇਹ ਮੇਰਾ ਐਕਸ਼ਨ ਲਿਆ ਜਾਏ ਤੇ ਸਾਰੀਆਂ ਕਮੇਟੀਆਂ ਭੰਗ ਕਰਨ ਦੇ, ਸਾਰਿਆਂ ਨੂੰ, ਜਿੰਨੇ ਚੇਅਰਮੈਨ ਬਣੇ ਨੇ, ਜਿੰਨੀਆਂ ਸਬ ਕਮੇਟੀਆਂ ਬਣਾਈਆਂ ਗਈਆਂ ਨੇ ਮੇਰੇ ਦਸਤਖਤਾਂ ਦੇ ਨਾਲ, ਮੇਰੀ ਲੈਟਰ ਪੈਡ ਤੇ, ਉਹਨਾਂ ਨੂੰ ਭੰਗ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਜਾਣ। ਮੈਂ ਇਹ ਵੀ ਸੰਗਤ ਨੂੰ ਤੇ ਆਪਣੇ ਮੈਂਬਰ ਸਾਹਿਬਾਨਾਂ ਨੂੰ ਜਾਣਕਾਰੀ ਦੇਣਾ ਚਾਹਾਂਗਾ, ਜਨਰਲ ਹਾਊਸ ਦੇ ਵਿੱਚ ਇੱਕ ਜਨਰਲ ਹਾਊਸ ਨੇ ਕਮੇਟੀ ਗਠਿਤ ਕੀਤੀ ਕਿ ਉਸ ਦਿਨ ਬਜਟ ਪਾਸ ਹੋਣਾ ਸੀ, ਪਰ ਮੈਂਬਰ ਸਾਹਿਬਾਨਾਂ ਨੇ, ਮੈਜੋਰਟੀ ਵਾਲਿਆਂ ਨੇ ਇਤਰਾਜ਼ ਕੀਤਾ ਕਿ ਸਾਨੂੰ ਇਸ ਬਜਟ ਤੇ ਬਹੁਤ ਵੱਡੀ ਸ਼ੰਕਾ ਹੈ ਕਿ ਇਹ ਬਜਟ ਠੀਕ ਢੰਗ ਤਰੀਕੇ ਨਾਲ ਠੀਕ ਨਹੀਂ ਬਣਿਆ ਤੇ ਇਹ ਬਜਟ ਤੇ ਆਡਿਟ ਹੋਣਾ ਚਾਹੀਦਾ ਹੈ ਤੇ ਆਡਿਟ ਹੋ ਕੇ ਦੁਬਾਰਾ ਬਜਟ ਬਣਨਾ ਚਾਹੀਦਾ ਹੈ। ਉਸ ਦਿਨ ਸੱਤ ਮੈਂਬਰੀ ਕਮੇਟੀ ਜਨਰਲ ਹਾਊਸ ਦੇ ਵਿੱਚ ਸਰਬਸੰਮਤੀ ਨਾਲ ਪਾਸ ਹੋਇਆ ਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ। ਬਾਹੀਂ ਖੜੀਆਂ ਕਰਕੇ ਉਹਨਾਂ ਦਾ ਸਮਰਥਨ ਕੀਤਾ ਗਿਆ। ਉਹ ਕਮੇਟੀ ਜਿਹੜੀ ਬਜਟ ਬਣਾਉਣ ਵਾਲੀ ਕਮੇਟੀ ਤੇ ਆਡਿਟ ਕਰਨ ਵਾਲੀ ਕਮੇਟੀ ਹੈ, ਉਹ ਦੋਵੇਂ ਕਮੇਟੀਆਂ ਆਪਣਾ ਕੰਮ ਕਰਦੀਆਂ ਰਹਿਣਗੀਆਂ ਤਾਂ ਕਿ ਆਡਿਟ ਵੀ ਸਹੀ ਢੰਗ ਤਰੀਕੇ ਨਾਲ ਹੋ ਸਕੇ ਤੇ ਬਜਟ ਵੀ ਸਹੀ ਢੰਗ ਤਰੀਕੇ ਨਾਲ ਬਣਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ, ਖੇਤੀਬਾੜੀ ਵਿਭਾਗ ਚੇਅਰਮੈਨ। ਜੋ ਪ੍ਰਧਾਨ ਜੀ ਨੇ ਗੱਲ ਕਹੀ ਹੈ, ਮੈਂ ਬਿਲਕੁਲ ਇਹਦੀ ਸਮਰਥਨ ਕਰਨਾ ਵਾਂ ਤੇ ਪ੍ਰਧਾਨ ਜੀ ਦੇ ਨਾਲ ਆ, ਇਸ ਸਮਰਥਨ ਕਰਨਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਲਾਡੀ ਡਬਰੀ, ਐਜੂਕੇਸ਼ਨ ਚੇਅਰਮੈਨ। ਜਿਹੜਾ ਹੁਣੇ ਪ੍ਰਧਾਨ ਜੀ ਨੇ ਕਮੇਟੀਆਂ ਕੈਂਸਲ, ਰੱਦ ਕਰਨ ਦਾ ਜਿਹੜਾ ਹੁਣੇ ਡਿਸੀਜਨ ਲਿਆ ਹੈ, ਅਸੀਂ ਇਸ ਡਿਸੀਜਨ ਨੂੰ ਜਿਹੜਾ ਹੈ ਸਮਰਥਨ ਕਰਨੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੁਝ ਦੇਰ ਪਹਿਲਾਂ ਪ੍ਰਧਾਨ ਸਾਹਿਬ ਨੇ ਇਹ ਫੈਸਲਾ ਲਿਆ ਹੈ, ਸਪੋਕਸਮੈਨ ਦੇ ਕਹਿਣ ਨਾਲ ਤੇ ਵਰਿਸ਼ਠ ਮੈਂਬਰਾਂ ਦੀ ਸਲਾਹ ਲੈਣ ਤੋਂ ਬਾਅਦ, ਮੈਨੂੰ ਵੀ ਐਸਾ ਮਹਿਸੂਸ ਹੁੰਦਾ ਹੈ ਕਿ ਜਿਹੜੀ ਪਾਵਰ ਪ੍ਰਧਾਨ ਜੀ ਕੋਲ ਨਹੀਂ ਸੀ, ਉਹਨਾਂ ਨੇ ਗਲਤ ਤਰੀਕੇ ਨਾਲ ਉਹਨੂੰ ਯੂਜ਼ ਕੀਤਾ ਹੈ। ਇਹ ਫੈਸਲਾ ਬਿਲਕੁਲ ਸਹੀ ਹੈ, ਮੈਂ ਇਹਦਾ ਸਮਰਥਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਹੁਣੇ ਹੁਣੇ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਲਿਆ ਹੈ, ਮੈਂ ਉਸ ਫੈਸਲੇ ਦਾ ਸਨਮਾਨ ਕਰਦੇ ਹੋਏ ਜੋ ਪ੍ਰਾਪਰਟੀ ਦੀ ਦੇਖਭਾਲ ਵਾਸਤੇ ਮੈਨੂੰ ਮੈਂਬਰ ਚੁਣਿਆ ਗਿਆ ਸੀ ਤੇ ਸਤਿਕਾਰਯੋਗ ਮਾਤਾ ਬੀਬੀ ਕਪੂਰ ਕੌਰ ਨੂੰ ਚੇਅਰਮੈਨ ਬਣਾਇਆ ਗਿਆ ਸੀ। ਅਸੀਂ ਅੱਜ ਤੋਂ ਹੀ ਤੁਰੰਤ ਪ੍ਰਭਾਵ ਚੋਂ ਪ੍ਰਧਾਨ ਜੀ ਦਾ ਸਨਮਾਨ ਕਰਦੇ ਹੋਏ, ਉਹਨਾਂ ਦੇ ਫੈਸਲੇ ਦਾ ਸਵਾਗਤ ਕਰਦੇ ਹੋਏ ਅੱਜ ਤੋਂ ਹੀ ਚੇਅਰਮੈਨੀ ਛੱਡਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।